ਇਹ ਪਹਿਲੀ ਵਾਰ ਨਹੀਂ ਹੈ ਭਈ ਸਾਡੇ ਜਿਹੜੀਆਂ ਪੁਰਾਤਨ ਨਿਸ਼ਾਨੀਆਂ ਹੈ, ਉਹਨਾਂ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸ਼੍ਰੀ ਤਰਨਤਾਰਨ ਸਾਹਿਬ ਜਿਹੜੀ ਦਰਸ਼ਨੀ ਡਿਉਢੀ ਹੈ, ਜਿਹੜੀ ਕੰਵਰ ਨੌ ਨਿਹਾਲ ਸਿੰਘ ਹੋਰਾਂ ਨੇ ਬਣਾਈ ਸੀ, ਉਹਨੂੰ ਵੀ ਢਹਿ ਢੇਰੀ ਕਰਨ ਦੀ ਕਾਰ ਸੇਵਾ ਦੇ ਨਾਂ ਤੇ ਉਦੋਂ ਕੋਸ਼ਿਸ਼ ਕੀਤੀ ਗਈ ਹੈ। ਕਿ Gurdwara ਸ਼੍ਰੀ ਦੂਖ ਨਿਵਾਰਨ ਸਾਹਿਬ ਪਟਿਆਲੇ ਇੱਕ ਬੜਾ ਵੱਡਾ ਬੋਹੜ ਦਾ ਦਰਖਤ ਹੋਇਆ ਕਰਦਾ ਸੀ, ਜਿਹਦੇ ਥੱਲੇ ਬੈਠ ਕੇ, ਜਿਹਦੀ ਛਾਂ ਥੱਲੇ ਬੈਠ ਕੇ ਨੌਵੇਂ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਉੱਥੇ ਸੰਗਤ ਕੀਤੀ ਸੀ, ਉਹ ਵੀ ਇਹਨਾਂ ਨੇ ਉਹਦਾ ਕਤਲ ਕਰਤਾ। ਜਿਹੜਾ ਬਠਿੰਡੇ ਵਾਲਾ ਕਿਲ੍ਹਾ ਹੈ, ਉਹ 1100 ਈਸਵੀ ਦਾ ਬਣਿਆ ਹੋਇਆ। ਉੱਥੇ ਰਜ਼ੀਆ ਸੁਲਤਾਨ ਕੈਦ ਰਹੀ ਸੀ। ਮੈਂ ਆਪ ਜੀਆਂ ਨੂੰ ਪੁੱਛਣਾ ਚਾਹੁੰਦਾ ਹਾਂ ਭਈ ਜੇ ਰਾਜਸਥਾਨ ਦੇ ਕਿਲ੍ਹੇ 1000 ਸਾਲ ਜਿਉਂਦੇ ਰਹਿ ਸਕਦੇ ਹੈ, ਇਹ ਜੋ ਕੁਝ ਵੀ ਆਪਣੇ ਕੋਲੇ ਹੈ, ਇਹ ਤਾਂ ਸਾਰਿਆਂ ਤੋਂ ਨਵੀਕਨ ਹੈ। ਜਿਹੜੇ ਗੁਰੂ ਘਰ ਮਹਾਰਾਜਾ ਰਣਜੀਤ ਸਿੰਘ ਵੇਲੇ ਬਣੇ ਹੈ, ਉਹ ਸਾਰੇ ਗੁਰੂ ਘਰ ਜਿਹੜਾ ਉਹਨਾਂ ਦਾ ਆਰਕੀਟੈਕਚਰ ਹੈ, ਜਿਹੜਾ ਉਹਨਾਂ ਦਾ ਫੈਲਾਅ ਹੈ, ਉਹ ਵੱਡਾ ਹੈ। ਜਿਹੜੀ ਇਹ ਜਗ੍ਹਾ ਹੈ, ਇਹ ਜਿੰਨੀ ਘੱਟ ਜਗ੍ਹਾ 'ਚ ਬਣੀ ਹੈ, ਇਹ ਖੁਦ ਦਰਸਾਉਂਦੀ ਹੈ ਵੀ ਇਹ ਘੱਟੋ ਘੱਟ 300-400 ਸਾਲ ਪੁਰਾਣਾ ਆਰਕੀਟੈਕਚਰ ਹੈ। ਇੱਕ ਅੰਗਰੇਜ਼ੀ ਦਾ ਅੱਖਰ ਹੈ ਮੈਮਰੋਸਾਈਡ, ਉਹਦਾ ਮਤਲਬ ਇਹ ਹੁੰਦਾ ਹੈ ਕਿ ਤੁਹਾਨੂੰ ਤੁਹਾਡੇ ਇਤਿਹਾਸ ਤੋਂ ਤੋੜ ਦਿੱਤਾ ਜਾਏ। ਜਦੋਂ ਕਿਸੇ ਨੂੰ ਆਪ ਦੀ ਪਛਾਣ ਭੁਲਾਉਣੀ ਹੋਵੇ, ਉਸ ਕੌਮ ਨੂੰ ਉਹਦੇ ਇਤਿਹਾਸ ਤੋਂ ਤੋੜਿਆ ਜਾਂਦਾ ਹੈ। ਪਰ ਆਪਾਂ ਨੂੰ ਇੱਕ ਪੰਥਕ ਤੌਰ ਤੇ, ਇੱਕ ਕੌਮੀ ਤੌਰ ਤੇ ਇੱਕ ਫਿਜ਼ਾ ਬਣਾਉਣੀ ਪਏਗੀ, ਇੱਕ ਗੱਲ ਬਣਾਉਣੀ ਪਏਗੀ ਕਿ ਸਾਡੀਆਂ ਜਿਹੜੀਆਂ ਧਰੋਹਰਾਂ ਨੇ, ਇਹਨਾਂ ਨੂੰ ਕਿਸੇ ਨੂੰ ਹੱਥ ਲਾਉਣ ਦੀ ਇਜਾਜ਼ਤ ਨਹੀਂ ਹੋਏਗੀ। ਗੁਰੂ ਰੂਪ, ਗੁਰੂ Khalsa, ਦਸ਼ਮੇਸ਼ ਪਿਤਾ ਦੀ ਬਖਸ਼ੀ ਫਤਿਹ ਅਰਜ਼ ਕਰਦਾ ਹਾਂ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ Khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਪਹਿਲੀ ਵਾਰ ਨਹੀਂ ਹੈ ਭਈ ਸਾਡੇ ਜਿਹੜੀਆਂ ਪੁਰਾਤਨ ਨਿਸ਼ਾਨੀਆਂ ਉਹਨਾਂ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸ਼੍ਰੀ ਤਰਨਤਾਰਨ ਸਾਹਿਬ ਜਿਹੜੀ ਦਰਸ਼ਨੀ ਡਿਉਢੀ ਹੈ, ਜਿਹੜੀ ਕੰਵਰ ਨੌ ਨਿਹਾਲ ਸਿੰਘ ਹੋਰਾਂ ਨੇ ਬਣਾਈ ਸੀ, ਉਹਨੂੰ ਵੀ ਢਹਿ ਢੇਰੀ ਕਰਨ ਦੀ ਕਾਰ ਸੇਵਾ ਦੇ ਨਾਂ ਤੇ ਉਦੋਂ ਕੋਸ਼ਿਸ਼ ਕੀਤੀ ਗਈ ਅੱਜ ਤੋਂ 10-12 ਸਾਲ ਪਹਿਲਾਂ। ਤੇ ਜਦੋਂ ਕੁਛ ਨਹੀਂ ਰੁਕਿਆ, ਫਿਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਆਪ ਜਾ ਕੇ ਉੱਥੇ ਮੋਰਚੇ ਲਾਏ ਤੇ ਉਸ ਪੁਰਾਤਨ ਡਿਉਢੀ ਨੂੰ ਬਚਾਇਆ। ਜੇ ਤੁਸੀਂ ਜਿਹੜੇ ਮੇਰੇ ਤੋਂ ਵੱਡੀ ਉਮਰ ਦੇ ਹੈ, ਜੇ ਆਪ ਜੀ ਨੂੰ ਖਿਆਲ ਹੋਵੇ ਕਿ Gurdwara ਸ਼੍ਰੀ ਦੂਖ ਨਿਵਾਰਨ ਸਾਹਿਬ ਪਟਿਆਲੇ ਇੱਕ ਬੜਾ ਵੱਡਾ ਬੋਹੜ ਦਾ ਦਰਖਤ ਹੋਇਆ ਕਰਦਾ ਸੀ, ਜਿਹਦੇ ਥੱਲੇ ਬੈਠ ਕੇ, ਜਿਹਦੀ ਛਾਂ ਥੱਲੇ ਬੈਠ ਕੇ ਨੌਵੇਂ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਉੱਥੇ ਸੰਗਤ ਕੀਤੀ ਸੀ, ਉਹ ਵੀ ਇਹਨਾਂ ਨੇ ਐਕਸਪੈਂਸ਼ਨ ਦੇ ਨਾਂ ਤੇ, Gurdwara ਸਾਹਿਬ ਨੂੰ ਵੱਡਾ ਕਰਨ ਦੇ ਨਾਂ ਤੇ, ਮੈਂ ਤਾਂ ਖੁਦ ਉਹ ਬੋਹੜ ਦਾ ਦਰਖਤ ਦੇਖਿਆ, ਉਹ ਇਹਨਾਂ ਨੇ ਉਹਦਾ ਕਤਲ ਕਰਤਾ। ਸੋ ਜਿੱਥੇ ਤੱਕ ਜਿਵੇਂ ਇੱਥੇ ਹੁਣ ਮੇਰੇ ਤੋਂ ਪਹਿਲਾਂ ਬਰਾੜ ਸਾਹਿਬ ਕਹਿ ਰਹੇ ਸੀ ਵੀ ਕਮੇਟੀ ਬਣੇ, ਬਿਲਕੁਲ ਬਣੇ, ਐਕਸਪਰਟਸ ਆਉਣ, ਸਾਰਾ ਕੁਝ ਹੋਵੇ, ਪਰ ਆਪਾਂ ਨੂੰ ਇੱਕ ਪੰਥਕ ਤੌਰ ਤੇ, ਇੱਕ ਕੌਮੀ ਤੌਰ ਤੇ ਇੱਕ ਫਿਜ਼ਾ ਬਣਾਉਣੀ ਪਏਗੀ, ਇੱਕ ਗੱਲ ਬਣਾਉਣੀ ਪਏਗੀ ਕਿ ਸਾਡੀਆਂ ਜਿਹੜੀਆਂ ਧਰੋਹਰਾਂ ਨੇ ਇਹਨਾਂ ਨੂੰ ਕਿਸੇ ਨੂੰ ਹੱਥ ਲਾਉਣ ਦੀ ਇਜਾਜ਼ਤ ਨਹੀਂ ਹੋਏਗੀ। ਮੈਂ ਮਿਸਾਲ ਦੇ ਤੌਰ ਤੇ ਜਿਹੜਾ ਜੈਸਲਮੇਰ ਦਾ ਕਿਲ੍ਹਾ ਹੈ, ਉਹ 900 AD ਦਾ ਬਣਿਆ ਹੋਇਆ ਹੈ, 1300 ਸਾਲ ਹੋ ਗਏ। ਸਾਧ ਸੰਗਤ ਜੀ, ਉਹਦੇ 'ਚ ਚੂਨਾ ਵੀ ਨਹੀਂ ਹੈਗਾ, ਉਹ ਪੱਥਰ ਦੇ ਉੱਤੇ ਪੱਥਰ ਰੱਖ ਕੇ ਬਣਿਆ ਹੋਇਆ, ਉਹ ਅੱਜ ਤੱਕ ਰਿਸਟੋਰਡ ਹੈ। ਸ਼ਾਇਦ ਤੁਸੀਂ ਜੈਸਲਮੇਰ ਨਾ ਗਏ ਹੋਵੋ, ਬਠਿੰਡੇ ਗਏ ਹੋਵੋਗੇ। ਜਿਹੜਾ ਬਠਿੰਡੇ ਵਾਲਾ ਕਿਲ੍ਹਾ ਹੈ, ਉਹ 1100 ਈਸਵੀ ਦਾ ਬਣਿਆ ਹੋਇਆ। ਉੱਥੇ ਰਜ਼ੀਆ ਸੁਲਤਾਨ ਕੈਦ ਰਹੀ ਸੀ। ਮੈਂ ਆਪ ਜੀਆਂ ਨੂੰ ਪੁੱਛਣਾ ਚਾਹੁੰਦਾ ਭਈ ਜੇ ਰਾਜਸਥਾਨ ਦੇ ਕਿਲ੍ਹੇ 1000 ਸਾਲ ਜਿਉਂਦੇ ਰਹਿ ਸਕਦੇ ਹੈ, ਜੇ ਲਾਲ ਕਿਲ੍ਹਾ ਦਿੱਲੀ ਵਾਲਾ 500 ਸਾਲ ਜ਼ਿੰਦਾ ਰਹਿ ਸਕਦਾ ਹੈ, ਇਹ ਜੋ ਕੁਝ ਵੀ ਆਪਣੇ ਕੋਲੇ ਹੈ ਇਹ ਤਾਂ ਸਾਰਿਆਂ ਤੋਂ ਨਵੀਕਨ ਹੈ।
ਜੇ ਤੁਹਾਨੂੰ ਕੋਈ ਇਹ ਸਮਝਾਉਣਾ ਚਾਹੇ ਬਈ ਇਹ 1960 ਚ ਬਣਿਆ, ਮੇਰੇ ਤੋਂ ਪਹਿਲਾਂ ਬਰਾੜ ਸਾਹਿਬ ਨੇ ਚਨਾਈ ਦੀ ਗੱਲ ਕੀਤੀ, ਤੁਸੀਂ ਆਰਕੀਟੈਕਚਰ ਦੇਖੋ, ਜਿਹੜੇ ਗੁਰੂ ਘਰ ਮਹਾਰਾਜਾ ਰਣਜੀਤ ਸਿੰਘ ਵੇਲੇ ਬਣੇ ਹੈ, ਉਹ ਸਾਰੇ ਗੁਰੂ ਘਰ ਜਿਹੜਾ ਉਹਨਾਂ ਦਾ ਆਰਕੀਟੈਕਚਰ ਹੈ, ਜਿਹੜਾ ਉਹਨਾਂ ਦਾ ਫੈਲਾਅ ਹੈ, ਉਹ ਵੱਡਾ ਹੈ। ਜਿਹੜੀ ਇਹ ਜਗ੍ਹਾ ਹੈ, ਇਹ ਜਿੰਨੀ ਘੱਟ ਜਗ੍ਹਾ 'ਚ ਬਣੀ ਹੈ, ਇਹ ਖੁਦ ਦਰਸਾਉਂਦੀ ਹੈ ਵੀ ਇਹ ਘੱਟੋ ਘੱਟ 300-400 ਸਾਲ ਪੁਰਾਣਾ ਆਰਕੀਟੈਕਚਰ ਹੈ। ਸੋ ਇਹਦੇ ਵਿੱਚ ਸਾਨੂੰ ਸੰਗਤ ਨੂੰ ਰਲ ਕੇ, ਪੰਥ ਨੂੰ ਰਲ ਕੇ, ਜਿੰਨੀਆਂ ਪੰਥਕ ਜਥੇਬੰਦੀਆਂ ਨੇ, ਇੱਕ ਅੰਗਰੇਜ਼ੀ ਦਾ ਅੱਖਰ ਹੈ ਮੈਮਰੋਸਾਈਡ, ਉਹਦਾ ਮਤਲਬ ਇਹ ਹੁੰਦਾ ਕਿ ਤੁਹਾਨੂੰ ਤੁਹਾਡੇ ਇਤਿਹਾਸ ਤੋਂ ਤੋੜ ਦਿੱਤਾ ਜਾਏ। ਜਦੋਂ ਕਿਸੇ ਨੂੰ ਆਪਦੀ ਪਛਾਣ ਭੁਲਾਉਣੀ ਹੋਵੇ, ਉਸ ਕੌਮ ਨੂੰ ਉਹਦੇ ਇਤਿਹਾਸ ਤੋਂ ਤੋੜਿਆ ਜਾਂਦਾ ਹੈ। ਸੋ ਸਾਨੂੰ ਇਹ ਜਿਹੇ ਧਰੋਹਰਾਂ ਨੂੰ ਜਦੋਂ ਤੋੜਨ ਦੀ ਕੋਸ਼ਿਸ਼ ਕਰਦੇ ਨੇ, ਸਾਨੂੰ ਇਹਨਾਂ ਤੋਂ ਵੱਖ ਕਰਨ ਦੀ ਕੋਸ਼ਿਸ਼ ਕਰਦੇ ਨੇ, ਇਹਦੇ ਵਿੱਚ ਸਾਨੂੰ ਸਾਡੇ ਇਤਿਹਾਸ ਨਾਲੋਂ ਤੋੜਨ ਦੀ ਸਾਜ਼ਿਸ਼ ਮੈਨੂੰ ਦਿਸਦੀ ਹੈ। ਸੋ ਆਪਾਂ ਨੂੰ ਸਾਰਿਆਂ ਨੂੰ, ਨਾ ਕਿ ਲੋਕਲ ਸੰਗਤ, ਬਟ ਜਿੰਨੇ ਵੀ ਨਾਨਕ ਨਾਮ ਲੇਵਾ ਨੇ ਸਾਰੀ ਦੁਨੀਆ ਦੇ ਵਿੱਚ, ਆਪਾਂ ਨੂੰ ਜਿਹੜਾ ਇਹ ਪਿਛਲੇ 20, 25, 30 ਸਾਲ ਤੋਂ ਇਹ ਚਲਨ ਚੱਲ ਗਿਆ ਭਈ ਪੱਥਰ ਲਾਉਣ ਦੇ ਨਾਂ ਤੇ ਦਿੱਖ ਉਹੀ ਰੱਖ ਕੇ ਚੀਜ਼ਾਂ ਤੋੜ ਕੇ ਨਵੀਆਂ ਬਣਾਉਣ ਦੇ ਨਾਂ ਤੇ, ਤੁਸੀਂ ਦੇਖੋ ਚਮਕੌਰ ਸਾਹਿਬ ਕੱਚੀ ਗੜ੍ਹੀ ਇਹਨਾਂ ਨੇ ਨਿਬੇੜਤੀ। ਤੁਸੀਂ ਕਿਤੇ ਯੂਰਪ ਚਲੇ ਜਾਓ, ਉਹਨਾਂ ਦਾ ਕੋਈ ਇਤਿਹਾਸ ਦੇਖ ਲਓ, ਰੋਮ ਚਲੇ ਜਾਓ, ਕਿਤੇ ਵੀ ਜਿਹੜੀ 2-2 ਸਾਲ 2000 ਸਾਲ ਪੁਰਾਤਨ ਇਮਾਰਤਾਂ ਨੇ, ਉਹ ਉਵੇਂ ਹੀ ਬਚੀਆਂ ਹੋਈਆਂ। ਸੋ ਮੈਂ ਆਪ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ, ਜਿੱਥੇ ਆਪ ਲੋਕਲ ਕਮੇਟੀ ਬਣਾਓ, ਸ਼੍ਰੋਮਣੀ Akali Dal Amritsar ਜਥੇਬੰਦਕ ਤੌਰ ਤੇ ਜਿੱਥੇ ਜਿੱਥੇ ਵੀ ਅਸੀਂ ਹੈਗੇ ਆਂ ਸਾਰੇ Punjab 'ਚ, ਅਸੀਂ ਜੇ ਲੋੜ ਪਈ ਸਾਰੀ ਦੁਨੀਆ ਦੇ ਵਿੱਚ ਇਹਦੀ ਮੂਵਮੈਂਟ ਬਣਾਵਾਂਗੇ ਆਪਾਂ। ਮੈਨੂੰ ਅੱਜ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇਹੀ ਸੁਨੇਹਾ ਦੇ ਕੇ ਭੇਜਿਆ ਸੀਗਾ, ਅੱਜ ਸਵੇਰ ਗੱਲ ਹੋਈ ਸੀ, ਕਹਿੰਦੇ ਕਿਸੇ ਵੀ ਕੀਮਤ ਤੇ ਆਪਾਂ ਇਹ ਹੋਣ ਨਹੀਂ ਦੇਣਾ। ਸਾਨੂੰ ਅੱਜ ਜੋ ਵੀ ਇੱਥੇ ਸੰਘਰਸ਼ ਵਿੱਢਣਾ ਪਵੇ, ਤੇ ਮੈਂ ਆਪ ਸਭ ਨੂੰ ਇਹੀ ਭਰੋਸਾ ਦਿਵਾਉਣਾ ਹੈ ਵੀ ਫੈਸਲਾ ਤੁਸੀਂ ਕਰੋ, ਸ਼੍ਰੋਮਣੀ Akali Dal Amritsar ਤੁਹਾਡੇ ਨਾਲ ਹੈ। ਆਪਾਂ ਇਹਦੇ ਸੰਘਰਸ਼ ਕਰਾਂਗੇ, ਆਪਾਂ ਇਹਨੂੰ ਇਵੇਂ ਹੀ ਬਚਾ ਕੇ ਰੱਖਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਮੈਂ ਆਪ ਜੀ ਤੋਂ ਖਿਮਾ ਮੰਗਦਾ ਹਾਂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।